ਇਲੈਕਸ਼ਨ ਦਾ ਸਮਾਂ, ਉਹਦੇ ਲਈ ਵੀ ਇੱਕ ਬੇਨਤੀ ਕਰਦੇ ਆਂ, ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਵੋਟ ਪਾਇਓ। ਆ ਵੀ ਗੱਲ ਚੇਤੇ ਰੱਖਿਓ, ਕਿਉਂਕਿ ਜੇ ਹੁਣ ਸਾਡੇ ਵਰਗਾ ਕਹਿ ਦੇ ਨਾ ਕਿ ਫਲਾਣੀ ਪਾਰਟੀ ਨੂੰ ਵੋਟਾਂ ਪਾ ਦਿਓ ਜੀ, ਫਲਾਣੇ ਨਾਲ ਚੜ੍ਹ ਜਾਓ ਜੀ, ਫਲਾਣੇ ਨਾਲ, ਮੇਰੀ ਇਹ ਗੱਲ ਕਲੀਅਰ ਹੈ, ਸਿੱਧੀ ਤੇ ਸਪਸ਼ਟ, ਵੀ ਜੇ ਕੱਲ ਨੂੰ ਤੁਹਾਨੂੰ ਨੌਕਰੀਆਂ ਦੇ ਲਾਰੇ ਲਾਉਣ ਵਾਲਿਆਂ ਨੇ ਨਾ ਨੌਕਰੀਆਂ ਦਿੱਤੀਆਂ, ਫਿਰ ਮੇਰੇ ਮੇਰੇ ਸਥਾਨ ਅੱਗੇ ਆ ਕੇ ਧਰਨਾ ਲਾਉਂਗੇ ਵੀ ਬਾਬਾ ਜੀ ਤੁਸੀਂ ਕਿਹਾ ਸੀ ਪਾ ਦਿਓ ਵੋਟਾਂ, ਫਿਰ ਤੇ ਐਂ ਹੋਊ। ਫਿਰ ਮੈਂ ਪਤਾ ਕੀ ਕੀਤਾ ਇੱਕ ਵਾਰੀ ਤੁਹਾਨੂੰ ਮੈਂ ਦੱਸਦਾ, ਸਾਨੂੰ ਨਾ ਇੱਥੇ ਜੇ ਕਿਤੇ ਬਾਬੇ ਸੀ ਇੱਕ, ਉਹਨਾਂ ਦੇ ਚੇਲੇ ਮੈਨੂੰ ਮਿਲੇ, ਮੈਨੂੰ ਕਹਿੰਦੇ ਜੀ ਸਾਡੇ ਬਾਬਾ ਜੀ ਨੇ ਨਾ ਐਦਾਂ ਗੱਲਾਂ ਕਰਨ ਵੀ ਜਦੋਂ ਸਰਕਾਰ ਬਣੀ ਤੇ ਸਾਡੇ ਬਾਬਾ ਜੀ ਦੇ ਕੋਲ ਆਇਆ ਸਾਰਾ ਪਰਿਵਾਰ ਵੀ ਬਾਬਾ ਜੀ ਕਿਰਪਾ ਕਰ ਦਿਓ, ਐਤਕੀ ਤੇ ਲਾਜ ਰੱਖ ਲਓ। ਕਹਿੰਦੇ ਬਾਬਾ ਜੀ ਨੇ ਨਾ ਇੱਕ ਸ਼ਬਦ ਉਹਨੂੰ ਦੇਤਾ, ਇੱਕ ਉਹਨੂੰ ਦੇਤਾ, ਤਿੰਨ ਚਾਰ ਜੀ ਘਰ ਦੇ ਚਾਰਾਂ ਨੂੰ ਇੱਕ ਇੱਕ ਸ਼ਬਦ ਦਿੱਤਾ। ਕਹਿੰਦੇ ਸੌਣਾ ਨਹੀਂ ਸਾਰੀ ਰਾਤ ਜਿੱਦਣ ਵੋਟਾਂ ਇਲੈਕਸ਼ਨ, ਜਿਸ ਦਿਨ ਨਤੀਜਾ ਆਉਣਾ ਸੀ, ਨਤੀਜੇ ਵਾਲੇ ਦਿਨ ਵੀ ਸੌਣਾ ਨਹੀਂ, ਸਾਰੀ ਰਾਤ ਜਾਪ ਕਰਨਾ ਹੈ। ਕਹਿੰਦੇ ਸਾਰੀ ਰਾਤ ਕਹਿੰਦੇ ਉਹ ਨਹੀਂ ਸੁੱਤੇ, ਕਹਿੰਦੇ ਸੁੱਤੇ ਨਹੀਂ, ਪਤਾ ਨਹੀਂ ਹੁਣ ਚੇਲੇ ਸੁਣਾ ਰਹੇ ਸੀ ਗੱਲਾਂ ਵੀ ਉਹ ਨਹੀਂ ਸੁੱਤੇ। ਫੇਰ ਬਈ ਕਹਿੰਦੇ ਸਵੇਰੇ ਜਦੋਂ ਹੋਈ ਤੇ ਸਵੇਰੇ ਕਹਿੰਦੇ ਜਦੋਂ ਉਹ ਜਿੱਤ ਗਏ, ਉਹ ਤੇ ਬਾਬਾ ਜੀ ਦੀ ਕਿਰਪਾ ਹੀ ਇੰਨੀ ਹੋ ਗਈ, ਕਹਿੰਦੇ ਜਿੱਤ ਗਏ। ਮੈਂ ਕਿਹਾ ਸੰਦੂਕੜੀਆਂ ਚ ਆਪੇ ਹੀ ਚਲੋ ਹੋ ਗਈਆਂ ਹੋਣੀਆਂ, ਭਰ ਗਈਆਂ। ਉਹ ਬਾਅਦ ਚ ਕੀ ਹੋਇਆ, ਰਜਿੰਦਰਾ ਦੇ ਹਸਪੀਟਲ ਦੇ ਅੱਗੇ ਨਾ ਧਰਨਾ ਲੱਗਿਆ ਹੋਇਆ ਤੇ ਮੈਂ ਉਧਰੋਂ ਆਉਂਦਾ ਸੀ, ਮੈਂ ਗੱਡੀ ਹੌਲੀ ਕੀਤੀ, ਮੈਂ ਕਿਹਾ ਗੱਲ ਸੁਣ। ਕਹਿੰਦਾ ਹਾਂ। ਮੈਂ ਕਿਹਾ ਇਹ ਸਰਕਾਰ ਪਤਾ ਤੁਹਾਨੂੰ ਕਿਹਦੀ ਕਿਰਪਾ ਨਾਲ ਬਣੀ ਹੈ? ਕਹਿੰਦੇ ਕਿਹਦੀ? ਮੈਂ ਕਿਹਾ ਉਹ ਬਾਬੇ ਦੀ ਕਿਰਪਾ ਨਾਲ। ਮੈਂ ਕਹਿੰਦੇ ਹੁਣ ਮੈਂ ਕਿਹਾ ਧਰਨਾ ਉਹਦੇ ਡੇਰੇ ਅੱਗੇ ਲਾਓ, ਉਹਦੇ ਡੇਰੇ ਅੱਗੇ ਧਰਨਾ ਲਾਓ ਵੀ ਬਾਬਾ ਵੀ ਤੈਂ ਪੰਗੇ ਪਾਏ ਨੇ ਸਾਰੇ, ਵੀ ਠੀਕ ਹੈ। ਫਿਰ ਉਹਨੂੰ ਪੁੱਛੋ ਜੇ ਜਿਹਦੀ ਕਿਰਪਾ ਨਾਲ, ਜੇ ਬਾਬਿਆਂ ਦੇ ਚੇਲਿਆਂ ਦੇ ਇਦਾਂ ਗੱਪ ਫੜੋਗੇ ਨਾ ਤਾਂ ਫੜੇ ਜਾਣਗੇ, ਨਹੀਂ ਤੇ ਛੱਡੀ ਜਾਂਦੇ ਨੇ ਜੀ। ਇਹ ਇਹ ਛੱਡੀ ਜਾਂਦੇ ਹੁੰਦੇ ਨੇ, ਐਂ ਐਂ ਛੱਡੀ ਜਾਂਦੇ ਨੇ, ਐ ਜਿਹੜਾ ਆ ਜਾਂਦਾ ਬਸ ਅਸੀਂ ਬਚਨ ਕਰਤਾ ਸੀ ਜੀ ਤਾਂ ਹੀ ਹੋ ਗਿਆ ਸਾਰਾ। ਬਚਨ ਬਾਅਦ ਚ, ਪਹਿਲਾਂ ਨਹੀਂ ਦੱਸਦੇ। ਅੱਜ ਕੱਲ ਕੋਈ ਜੋਤਸ਼ੀ ਬੋਲਦਾ ਵੀ ਕਿਹੜਾ ਬਣੂ? ਲੈ ਤੁਸੀਂ ਐਂ ਕਹਿ ਦਿਓ ਵੀ ਜਿੰਨਾ ਪੈਸਾ ਮੰਗੇਗਾ ਦਿਆਂਗੇ, ਜੇ ਤੇਰੀ ਚੱਲ ਗਈ। ਲੈ ਦੱਸ ਵੀ ਕੌਣ ਬਣੂ, ਕਿੰਨੀਆਂ ਕਿੰਨੀਆਂ ਸੀਟਾਂ ਆਉਣਗੀਆਂ ਦੱਸ। ਅੱਜ ਕਿਸੇ ਨੇ ਮੂੰਹ ਨਹੀਂ ਖੋਲਣਾ, ਘੁੰਗਣੀਆਂ ਮੂੰਹ 'ਚ ਪਈਆਂ ਹੋਈਆਂ ਨੇ। ਜਦੋਂ ਜਿੱਤ ਜਾਣਗੇ ਬਾਅਦ ਚ ਅਸੀਂ ਤੇ ਐਂ ਕਿਹਾ ਸੀ, ਅਸੀਂ ਤੇ ਐਂ ਕਿਹਾ। ਆਪਾਂ ਅੱਜ ਐਂ ਕਹਿ ਦਿੰਦੇ ਆ ਵੀ ਜੇ ਨਾ ਜਿੱਤਿਆ ਤੇਰੀਆਂ ਲੱਤਾਂ ਤੋੜਾਂਗੇ ਤੇਰੀਆਂ, ਐਂ ਕਹਿ ਦਿਓ, ਕੋਈ ਨਹੀਂ ਬੋਲਣਾ। ਵੇਖਿਓ ਇਹ ਸਭ ਐਵੇਂ ਗੱਲਾਂ ਮਾਰਦੇ ਆ। ਮੇਰੇ ਵੱਲੋਂ ਕਲੀਅਰ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਕਲੀਅਰ ਵੀ ਆਪਣੀ ਜ਼ਮੀਰ ਦੀ ਆਵਾਜ਼ ਸੁਣਿਓ ਸਿੰਘੋ, ਐਡੇ ਨਿਆਣੇ ਨਹੀਂ।
ਹਰ ਹਰ ਚੀਜ਼ ਆਪ ਹੀ ਚੁਣਦੇ ਹੋ, ਘਰ ਵਾਲੀਆਂ ਆਪ ਹੀ ਚੁਣੀਆਂ ਨੇ ਨਾ, ਰਿਸ਼ਤੇ ਅੱਜ ਕੱਲ ਆਪ ਹੀ ਲੱਭ ਲੈਂਦੇ ਹੋ, ਬੱਚੇ ਨੇ ਗਾਂਹ ਜਵਾਈ ਭਾਈ ਲੱਭਦੇ ਹੋ, ਧੀਆਂ ਲਈ ਵੀ ਲੱਭਦੇ ਹੋ। ਬਸ ਸੋਚ ਸਮਝ ਕੇ ਆਪਣੇ ਆਪ ਆਪਣਾ ਆਪਣੇ ਆਪ ਨੂੰ ਸੋਚ ਕੇ, ਜ਼ਮੀਰ ਦੀ ਆਵਾਜ਼ ਸੁਣ ਕੇ ਬਸ ਤੁਸੀਂ ਲੱਭ ਲਓ ਵੀ ਕਿਹਨੂੰ ਕਿਹਨੂੰ ਚੁਣਨਾ, ਤੁਸੀਂ ਦੇਖ ਲਓ ਬਸ ਸਿੱਧਾ ਸਪਸ਼ਟ। ਤੇ ਕੱਲ ਨੂੰ ਜੇ ਕੋਈ ਧੱਕਾ ਹੁੰਦਾ ਹੈ, ਚੱਲ ਫਿਰ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਊ ਵੀ ਚੱਲ ਯਾਰ ਮੈਂ ਆਪਣੇ ਅੰਦਰ ਦੀ ਆਵਾਜ਼ ਸੁਣੀ ਸੀ, ਕਿਹੜਾ ਮੈਨੂੰ ਕਿਸੇ ਨੇ ਕੰਪੈਲ ਕੀਤਾ ਹੈ, ਧੱਕਾ ਤੇ ਨਹੀਂ ਕੀਤਾ ਮੇਰੇ ਨਾਲ ਕਿਸੇ ਨੇ, ਆਪਣੇ ਅੰਦਰ ਦੀ ਆਵਾਜ਼ ਸੁਣ ਕੇ ਮੈਂ ਵੋਟ ਪਾਈ। ਜ਼ਮੀਰ ਦੀ ਆਵਾਜ਼ ਸੁਣ ਕੇ ਵੋਟਾਂ ਪਾਇਓ। ਕੋਈ ਸਿੱਧਾ ਬਸ ਆਪ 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 ਹੀ ਸੋਚ ਲਿਓ, ਆਪਣੀ ਜ਼ਿੰਮੇਵਾਰੀ ਤੇ ਆਪਣੀ ਜ਼ਿੰਮੇਵਾਰੀ ਤੇ ਵੋਟਾਂ ਪਾਇਓ ਜੋ ਕਰਨਾ। ਬਾਕੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਿਹਰ ਕਰਨ। ਮੈਂ ਵੈਸੇ ਇਹ ਬੇਨਤੀ ਵੀ ਕੀਤੀ ਹੈ ਵੀ ਦੇਖੋ ਐਤਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਕਈ ਜਗ੍ਹਾ, ਅਸੀਂ ਡਟ ਕੇ ਬੋਲੇ ਆ ਜੀ ਇਹਨਾਂ ਪੰਜਾਂ ਸਾਲਾਂ 'ਚ, ਧਰਨੇ ਵੀ ਲਾਏ ਆ, ਕੋਟਕਪੂਰੇ ਛਿੱਤਰ ਵੀ ਖਾਧੇ ਆ, ਡਾਂਗਾਂ ਵੀ ਖਾਧੀਆਂ, ਧਰਨੇ ਲਾਏ ਡਟ ਕੇ। ਅੱਗੇ ਵੀ ਜੇ ਮੰਨ ਲਓ ਸਰਕਾਰ ਕੀ ਪਤਾ ਹੁਣ ਨੀਲੀ ਪੱਗ ਵਾਲਿਆਂ ਦੀ ਆ ਜੇ ਜਾਂ ਚਿੱਟੀ ਵਾਲਿਆਂ ਦੀ ਆ ਜੇ ਜਾਂ ਟੋਪੀ ਵਾਲਿਆਂ ਦੀ ਆ ਜੇ, ਸਾਡਾ ਕੋਈ ਸਕਾ ਨਹੀਂ ਲੱਗਦਾ। ਜੇ ਕੁਝ ਗਲਤ ਫੇਰ ਵੀ ਹੋਏਗਾ ਉਦਾਂ ਹੀ ਬੋਲਾਂਗੇ ਜਿਵੇਂ ਪਹਿਲਾਂ ਬੋਲਦੇ ਸੀ।
ਸਤਿ ਸ੍ਰੀ Akal.
ਸਾਡਾ ਕੋਈ ਨੇੜਿਓਂ ਨਹੀਂ ਲੱਗਦਾ। ਕੋਈ ਇਹ ਨਹੀਂ ਕੋਈ ਮੇਰੇ ਨਾਲ ਆ ਕੇ ਕਵੇ ਵੀ ਮੈਂ ਤੇ ਹੁਣ ਤੁਹਾਡੇ ਨਾਲ ਆ, ਮੈਂ ਕਵਾਂ ਆਪਦਿਆਂ ਦੀਆਂ ਵੀ ਕੱਛ 'ਚ ਤੇ ਦੂਜਿਆਂ ਦੀਆਂ ਹੱਥ 'ਚ। ਸਾਡਾ ਕੋਈ ਨੇੜਿਓਂ ਨਹੀਂ ਲੱਗਦਾ। ਜਿਹੜਾ ਵੀ ਕੋਈ ਗਲਤੀ ਕਰੇਗਾ, ਜਿਹੜੇ ਤਰੀਕੇ ਨਾਲ ਅੱਜ ਬੋਲਦੇ ਆ ਇਸੇ ਤਰੀਕੇ ਨਾਲ ਹੀ ਫੇਰ ਬੋਲਾਂਗੇ। ਸਾਡਾ ਸਪਸ਼ਟ ਸਪਸ਼ਟ ਮੇਰੀ ਬੇਨਤੀ ਹੈ, ਸਪਸ਼ਟ। ਇਸ ਕਰਕੇ ਇਸ ਗੱਲ ਨੂੰ ਧਿਆਨ 'ਚ ਰੱਖਿਓ, ਕਿਉਂਕਿ ਬੇਅਦਬੀਆਂ ਤੇ ਅੱਜ ਵੀ ਵੇਖੋ, ਅੱਜ ਵੀ ਆ ਨਵਾਂ ਸ਼ਹਿਰ ਦੇ ਵਿੱਚ ਜੋ ਹੋਇਆ, ਤੁਹਾਨੂੰ ਕੱਲੇ ਕੱਲੇ ਨੂੰ ਵੀਡੀਓ ਮਿਲ ਗਈ, ਉਹਦਾ ਪਤਾ ਲੱਗ ਗਿਆ ਨਾ। ਵੇਖੋ ਵੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਬੱਚੇ ਐ ਐ ਉਧਰ ਛਾਲ ਮਾਰ ਕੇ ਚਲੇ ਜਾਂਦੇ, ਜੁੱਤੀਆਂ ਬੱਚਿਆਂ ਨੇ ਪਾਈਆਂ ਹੋਈਆਂ, ਫਿਰ ਰੁਮਾਲੇ ਅੰਗ ਚੁੱਕਦੇ ਆ, ਕਿਵੇਂ ਗੁਰੂ ਸਾਹਿਬ ਦੇ ਉੱਪਰ ਪੱਤਰੇ ਪਾੜਦੇ ਆ, ਤੁਸੀਂ ਵੇਖ ਹੀ ਲਿਆ ਸਾਰਾ ਕੁਝ। ਤੇ ਵੇਖੋ ਫਿਰ ਉਹਨਾਂ ਨੇ ਪੈਸੇ ਨਹੀਂ ਚੱਕੇ, ਉਹਨਾਂ ਨਿਆਣਿਆਂ ਨੇ ਪੈਸੇ ਨਹੀਂ ਚੱਕੇ, ਪੈਸੇ ਵੀ ਪਏ ਸੀ, ਬੱਚਿਆਂ ਨੇ ਪੈਸੇ ਨਹੀਂ ਚੁੱਕੇ, ਸਿਖਾ ਕੇ ਭੇਜਿਆ ਸੀ। ਚਾਹੀਦਾ ਵੀ ਹੁਣ ਲੱਭੋ ਵੀ ਇਹਨਾਂ ਨੂੰ ਸਿਖਾਇਆ ਕਿਹਨੇ। ਤੁਸੀਂ ਉਹ ਵੀਡੀਓ ਵੇਖਿਓ, ਸ਼ਰੇਆਮ ਪਤਾ ਲੱਗਦਾ ਹੈ ਵੀ ਉਹ ਬੱਚਿਆਂ ਨੂੰ ਸਿਖਾਇਆ ਹੈ। ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੜ੍ਹ ਜਾਂਦੇ ਆ, ਪਾਲਕੀ ਦੇ ਕਦੇ ਵਿੱਚ ਦੀ ਲੰਘ ਕੇ ਦੂਜੇ ਪਾਸੇ, ਉਧਰੋਂ ਚੜ੍ਹ ਕੇ ਫਿਰ ਉੱਤੇ ਉੱਤੇ ਪੈਰ ਰੱਖਦੇ ਆ, ਉਹ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੇ ਇਦਾਂ ਸ਼ਰੇਆਮ ਉਹ ਉਹ ਇਦਾਂ ਇਦਾਂ ਅੰਗ ਪਾੜਦੇ ਆ। ਤੇ ਉਹ ਕੋਈ ਅਜੇ ਤੱਕ ਦੋਸ਼ੀ ਅਜੇ ਤੱਕ ਨਵਾਂ ਸ਼ਹਿਰ ਵਾਲਾ ਕਲੀਅਰ ਨਹੀਂ ਹੋਇਆ ਵੀ ਕਿ ਉਹ ਉਹਨਾਂ ਬੱਚਿਆਂ ਦੇ ਮਾਪਿਓ ਨੂੰ ਪੁੱਛਿਆ ਜਾਵੇ ਵੀ ਉਹਨਾਂ ਨੂੰ ਕਿਸੇ ਨੇ ਚੰਗੀ ਤਰ੍ਹਾਂ ਸਿਖਾ ਕੇ ਭੇਜਿਆ ਵੀ ਆਹ ਕੰਮ ਕਰੋ।
ਕਿਹੜੇ ਬੰਦੇ ਨੇ ਇਹ ਕਹਿ ਕੇ ਭੇਜਿਆ, ਕੌਣ ਨੇ ਇਹਨਾਂ ਦੇ ਪਿੱਛੇ ਕੌਣ ਕੰਮ ਕਰਦਾ, ਇਹ ਹਾਲਾਤ ਇਦਾਂ ਦੇ ਕਿਉਂ ਬਣੇ ਐ, ਉਹ ਸਾਹਮਣੇ ਆਉਣੇ ਚਾਹੀਦੇ ਐ ਦੋਸ਼ੀ। ਸੋ ਇਸ ਕਰਕੇ ਭਾਈ ਇਦਾਂ ਦੀਆਂ ਘਟਨਾਵਾਂ ਸਤਿਗੁਰੂ ਮਿਹਰ ਕਰਨ ਬੰਦ ਹੋਣ ਤੇ ਜਵਾਬ ਮੰਗਾਂਗੇ, ਭਾਵੇਂ ਸਰਕਾਰ ਕੋਈ ਹੋਵੇ, ਅਸੀਂ ਇਹ ਜਵਾਬ ਸਰਕਾਰਾਂ ਤੋਂ ਮੰਗਣਾ ਹੈ, ਭਾਵੇਂ ਕੋਈ ਹੋਵੇ। ਇਹ ਧਿਆਨ 'ਚ ਰੱਖਿਓ। ਵਾਅਦੇ ਵੱਡੇ ਵੱਡੇ ਕਰ ਲਓ ਸਾਰੇ, ਕੋਈ ਗੱਲ ਨਹੀਂ, ਪਰ ਇਹ ਵਾਅਦਿਆਂ ਦਾ ਇਹ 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 ਵਾਅਦਿਆਂ ਦਾ ਹਿਸਾਬ ਪੁੱਛਿਆ ਜਾਣਾ ਹੈ, ਇਹ ਚੇਤਾ ਰੱਖਿਓ। ਇਹ ਵਾਅਦਿਆਂ ਦਾ ਹਿਸਾਬ ਪੁੱਛਿਆ ਜਾਣਾ ਹੈ, ਚੇਤਾ ਰੱਖਿਓ। ਵੱਡੇ ਵੱਡੇ ਵਾਅਦੇ ਆਪਾਂ ਸਾਰੇ ਹੀ।